ਸਲਾਹ ਵੀ ਹੁਣ ਨਾ ਦਿੱਲੀ, ਨਾ ਚੰਡੀਗੜ੍ਹ, ਨਾ ਬੰਬੇ, ਨਾ ਬਠਿੰਡੇ ਤੇ ਨਾ ਲੁਧਿਆਣੇ ਤੇ ਨਾ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਬਾਘੇ ਪੁਰਾਣੇ MATU SHREE DASTAR ਨੇ ਬਹਿਆ ਬਹਿਆ ਕਰਾਤੀ ਆ।
ਦੇ ਡਿਜ਼ਾਈਨ ਚੱਕਵੇਂ ਬਣਾ ਦੇ ਜੀ ਪੂਰੇ। ਦੁਪੱਟੇ ਚੈੱਕ ਕਰ ਲਓ, ਆ ਰੇਟ ਚੈੱਕ ਕਰ ਲਓ, 650 ਰੁਪਿਆ ਲਾ।
ਦੇਖ, ਡੰਮੀਆਂ ਦੇ ਇਲਾਕੇ ਇਹੀ ਸੂਟ ਸਾਨੂੰ ਬਾਜ਼ਾਰ ਦੇ ਵਿੱਚ 1500 ਰੁਪਈਆ, ਕੋਈ ਮੰਗਦਾ 1600 ਰੁਪਈਆ,
ਆ ਬਣਿਆ ਘੇਰਾ, ਰੇਟ ਉੱਤੇ ਲੈ ਕੇ ਲਾਤਾ 750 ਰੁਪਏ। 'ਚ 2500 3000 ਰੇਟ ਆ।
1095। ਮਤਲਬ ਫਾਇਦੇ ਹਰ ਪੱਖੋਂ ਤੁਹਾਡੇ ਸੀ ਠੋਕ ਕੇ। ਤੁਸੀਂ ਨਵਾਂ ਕੰਮ ਸ਼ੁਰੂ ਕਰਦੇ ਹੋ, ਰੀਸੇਲਰ ਹੋ ਤੇ ਤੁਹਾਡੇ ਫਾਇਦੇ ਹੈਗੇ ਹੈਗੇ ਆ, ਪਰ ਜੇ ਤੁਸੀਂ ਲੈਣਾ ਦਾਜਵੀਰ ਦਾ ਕੱਪੜਾ, ਆਹ ਦੇਖੋ 50,000 ਦਾ ਕੱਪੜਾ ਇੱਥੇ ਤੁਹਾਨੂੰ ਅਸੀਂ ਸਿਰਫ 20,000 ਰੁਪਏ ਦੇ ਦੇਣਾ। ਬਾਜ਼ਾਰ 'ਚ 2500 ਰੁਪਈਆ ਸੂਟ ਦਾ ਰੇਟ ਆ।
ਵਿਆਹ ਵਾਸਤੇ ਸੂਟ ਬਣ ਗਏ ਦੁਪੱਟੇ ਆ ਚੈੱਕ ਕਰੋ ਜੀ, 1000 ਰੁਪਏ 'ਚ ਐਡਾ ਦੁਪੱਟਾ ਕਿੱਥੋਂ ਮਿਲ ਜੂ।
ਕਿਸੇ ਛੋਟੀ ਦੁਕਾਨ ਤੇ ਚੱਲ ਜਾਓ ਤਾਂ ਵੀ ਆਹ ਰੇਟ ਨਹੀਂ ਮਿਲਣੇ, ਪਰ ਇੱਥੇ ਰੇਟ ਚੈੱਕ ਕਰੋ 1295। ਕੋਈ ਤੁਹਾਨੂੰ ਅਸੀਂ 3000 ਰੁਪਏ ਦੇ ਦਿਆਂਗੇ, ਕੋਈ 3500 ਚ ਦੇ ਦਿਆਂਗੇ।
ਸਿੰਪਲ ਸੋਬਰ ਤੇ ਬੁਟੀਕ ਆਈਟਮਾਂ, ਮੋਤੀਆਂ ਤੇ ਹੈਂਡ ਵਰਕ ਦਾ ਕੰਮ ਆ ਜੀ। ਦੇਖੋ ਪਾਰਟੀ ਵੇਅਰ ਸੂਟ ਡਿਜ਼ਾਈਨ ਨਵੇਂ ਤੋਂ ਨਵੇਂ ਚੈੱਕ ਕਰੋ ਜੀ। ਡਿਜ਼ਾਈਨਰ ਦੁਪੱਟੇ, ਕਾਲੇ ਸੂਟ ਤੇ ਬਣੇ ਮੋਰ, ਨੈਚੁਰਲ ਕਰੇਵ ਦਾ ਸੂਟ ਤੇ ਰੇਟ ਬਾਜ਼ਾਰ 'ਚ 3500, ਸਾਡਾ 1750। ਦੇਖੋ ਜੀ, ਸ਼ੀਸ਼ੇ ਨਾਲ ਮੜਿਆ ਹੋਇਆ ਸੂਟ ਦੇਖੋ, ਸਿੰਪਲ ਸੋਬਰ ਘੇਰਾ ਤੇ ਦੁਪੱਟੇ ਤੇ ਸੇਮ ਕੰਮ ਕੀਤਾ। ਬਾਜੂ ਕਿੰਨੇ ਹੈਵੀ ਆ, ਸੂਟ ਕਿੰਨਾ ਸ਼ਾਨਦਾਰ ਆ, ਮੈਂ ਕਹਿੰਦਾ ਵੱਖਰੀਆਂ ਚੀਜ਼ਾਂ।
ਦੁਪੱਟੇ ਚੈੱਕ ਕਰ ਲਓ, 8-8,000 ਵਾਲੇ ਸੂਟ ਤੁਹਾਨੂੰ ਅਸੀਂ 35-3500, 4-4000 ਰੁਪਏ।
ਆ ਮੋਹਾਲੀ ਵਾਲੇ, ਚੰਡੀਗੜ੍ਹ ਵਾਲੇ ਇਹੋ ਜੀਆਂ ਡੰਮੀਆਂ ਤੇ ਲਾ ਲਾ 25 25 30 30 ਹਜ਼ਾਰ ਦੀਆਂ ਡਰੈਸਾਂ ਦਿੰਦੇ ਆ, 5000 7000 8000।
ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਲਹਿੰਗੇ ਦੇ ਉੱਤੇ ਬਹੁਤ ਵੱਡੀ ਸੇਲ ਚੱਲ ਰਹੀ ਹੈ। ਤੁਸੀਂ ਆਉਣਾ MATU SHREE DASTAR ਦੇ ਸਟੋਰ ਤੇ, ਬਾਘੇ ਪੁਰਾਣੇ ਆ, ਮੋਗਾ ਰੋਡ ਤੇ। ਸਲਾਹ ਵੀ ਹੁਣ ਨਾ ਦਿੱਲੀ, ਨਾ ਚੰਡੀਗੜ੍ਹ, ਨਾ ਬੰਬੇ, ਨਾ ਬਠਿੰਡੇ ਤੇ ਨਾ ਲੁਧਿਆਣੇ ਤੇ ਨਾ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਬਾਘੇ ਪੁਰਾਣੇ MATU SHREE DASTAR ਨੇ ਬਹਿਆ ਬਹਿਆ ਕਰਾਤੀ ਆ। ਤੁਸੀਂ ਲੈਣਾ ਵਿਆਹਾਂ ਸ਼ਾਦੀਆਂ ਦੇ ਕੱਪੜਾ, ਦਾਜ ਦੇ ਕੱਪੜਾ ਲੈਣਾ, ਸੂਟ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ ਲੈਣੀਆਂ ਤੇ ਅੱਜ ਦੀ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ, because ਤੁਹਾਡੇ ਫਾਇਦੇ ਬਹੁਤ ਸਾਰੇ ਹੋਣੇ ਆ। ਬਾਈ ਜੀ, ਬਾਜ਼ਾਰ 'ਚ ਲੁੱਟਾਂ ਬਹੁਤ ਹੋ ਰਹੀਆਂ, ਦੁਕਾਨਦਾਰ ਟੀਕੇ ਭਰ ਭਰ ਲਾ ਰਹੇ ਆ, ਪਰ ਲੋਕਾਂ ਦਾ ਫਾਇਦਾ ਕਰੋ ਯਾਰ।
ਜੀ ਜੀ। ਦੇਖੋ ਜੀ, ਦੁਕਾਨਦਾਰਾਂ ਨੇ ਰਚ ਲਿਆ ਬਹੁਤ ਵੱਡੇ ਸ਼ੜਯੰਤਰ, ਕਹਿੰਦੇ ਕੁੰਡੀ ਫਸਾ ਲਾਂਗੇ ਪਰ ਕੁੰਡੀ ਫਸਣ ਨਹੀਂ ਦੇਣੀ ਮਾਤੂ ਸ਼੍ਰੀ ਨੇ। ਆਹ ਚੱਕੋ ਜੀ ਸੂਟ, ਆਹ ਆ ਗਿਆ ਜੀ ਨਵੇਂ ਨਵੇਲੇ ਸੂਟ, ਡਿਜ਼ਾਈਨ ਚੈੱਕ ਕਰ ਲਓ, ਦੁਪੱਟੇ ਚੈੱਕ ਕਰ ਲਓ, ਆਹ ਰੇਟ ਚੈੱਕ ਕਰ ਲਓ, 650 ਰੁਪਿਆ ਲਾਤਾ।
ਦੇਖੋ ਜੀ, ਬਾਜ਼ਾਰ ਦੇ ਵਿੱਚ ਜਿਹੜਾ 1650 ਦਾ, ਇੱਥੇ ਤੁਹਾਨੂੰ ਦਵਾਂਗੇ 650 ਦਾ, ਮਤਲਬ ਸਿੱਧੋ ਸਿੱਧਾ 1000 ਰੁਪਏ ਦਾ ਫਰਕ ਆ। ਵੀ ਤੁਸੀਂ ਚੈੱਕ ਕਰ ਲਓ, ਫਰੰਟ ਚੈੱਕ ਕਰ ਲਓ, ਬਹੁਤ ਸੋਹਣੀ ਹੈਵੀ ਕਢਾਈਆਂ ਤੁਸੀਂ ਚੈੱਕ ਕਰ ਲਓ ਤੇ ਰੇਟ ਇਹਦੇ ਮਿੱਟੀ ਦੇ ਭਾਅ ਆ ਜੀ। ਰੇਟ ਪਤਾ ਕਿੰਨਾ ਇਹਦਾ? ਇਹ ਵੀ ਤੁਹਾਨੂੰ 650 ਰੁਪਏ ਦਾ ਸੂਟ ਦੇ ਦੇਣਾ।
ਨੈਚੁਰਲ ਕਰੇਵ ਦੇ ਬੇਸ ਆ ਜੀ, ਨਾਲ ਚਨੌਣ ਦੇ ਦੁਪੱਟੇ ਕੱਢੇ ਵੇ ਲਾ ਕੇ। ਆ ਚੈੱਕ ਕਰੋ ਜੀ, ਫਰੰਟ ਬਣਿਆ ਵਾ ਪੂਰਾ, ਆ ਬਣਿਆ ਘੇਰਾ, ਰੇਟ ਉੱਤੇ ਲੈ ਕੇ ਲਾਤਾ 750 ਰੁਪਏ ਜੀ।
ਦੇਖੋ ਜੀ, ਬਾਜ਼ਾਰ ਦੇ ਵਿੱਚ ਇਹਦਾ ਹੈਗਾ 1500 ਰੁਪਈਆ, ਕੋਈ ਮੰਗਦਾ 1600 ਰੁਪਈਆ, ਪਰ ਸਾਡੇ ਕੋਲ ਆ ਜਾਓ, 1600 ਵਾਲਾ ਸੂਟ 1700 ਵਾਲਾ ਸੂਟ ਕਰਤਾ 750 ਰੁਪਏ ਦੇ ਵਿੱਚ।
ਆ ਵੀ ਚੈੱਕ ਕਰੋ ਜੀ, ਕੰਟਰਾਸਟ ਦੁਪੱਟੇ ਲਾ ਕੇ ਮਸਟਰਡ ਦੇ ਆ ਬੈਂਗਣੀ ਕਲਰ ਦੇ ਸੂਟ ਬਣਾ ਦੇ, ਡਿਜ਼ਾਈਨ ਚੱਕਵੇਂ ਬਣਾ ਦੇ ਜੀ ਪੂਰੇ।
ਦੇਖੋ, ਬਹਿ ਬਹਿ ਹੋਈ ਪਈ ਆ, ਚਾਰੇ ਪਾਸੇ ਚਰਚੇ ਹੋ ਗਏ ਆ। ਲੋਕੀ ਕਹਿੰਦੇ ਵੀ ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ। ਜਦੋਂ ਵੱਡੇ ਵੱਡੇ ਸ਼ੋਰੂਮਾਂ ਤੇ ਜਾਂਦੇ ਹੋ, ਡੰਮੀਆਂ ਦੇ ਲਾ ਕੇ ਇਹੀ ਸੂਟ ਸਾਨੂੰ ਤਿੰਨ ਤਿੰਨ ਗੁਣਾ ਰੇਟ ਵੱਧ, ਪਰ MATU SHREE DASTAR uncle Om ਨੇ ਫਾਇਦੇ ਕਰਤੇ। ਕੋਈ 600, ਕੋਈ 700, ਕੋਈ 850 ਦੇ ਵਿੱਚ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਦੇਈ ਜਾਂਦੇ ਆ। ਤੁਸੀਂ ਨਵਾਂ ਕੰਮ ਸ਼ੁਰੂ ਕਰਦੇ ਹੋ, ਰੀਸੇਲਰ ਹੋ ਤੇ ਤੁਹਾਡੇ ਫਾਇਦੇ ਹੈਗੇ ਹੈਗੇ ਆ, ਪਰ ਜੇ ਤੁਸੀਂ ਲੈਣਾ ਦਾਜਵੀਰ ਦਾ ਕੱਪੜਾ, ਆਹ ਦੇਖੋ, ਬਾਜ਼ਾਰ 'ਚ 2500 ਰੁਪਈਆ ਸੂਟ ਦਾ ਰੇਟ ਆ, ਪਰ ਸਾਡੇ ਕੋਲ ਲੈ ਜਾਓ ਸਿਰਫ 1000 ਰੁਪਏ ਦੇ ਵਿੱਚ। ਲੋ ਰੰਗ ਬਹੁਤ।
ਮੈਂ ਕਹਿੰਦਾ ਜੀ ਰੰਗਾ ਮੇਚੀ ਜਿਹਦੇ ਕੱਢ ਦਾਂਗੇ ਵੱਟ। ਆਹ ਚੈੱਕ ਕਰੋ ਜੀ, ਰੈੱਡ ਸੂਟ, ਕਹਿੰਦੇ ਨਵਾਂ ਨਵੇਲਾ ਵਿਆਹ ਵਾਸਤੇ ਸੂਟ ਬਣ ਗਏ। ਦੁਪੱਟੇ ਆਹ ਚੈੱਕ ਕਰੋ ਜੀ, 1000 ਰੁਪਏ 'ਚ ਐਡਾ ਦੁਪੱਟਾ ਕਿੱਥੋਂ ਮਿਲ ਜੂਗਾ ਜੀ।
ਸੋ ਇਸ ਲਈ ਕਹਿੰਦੇ ਆ ਵੀ ਹੋਰ ਪਾਸੇ ਨਾ ਜਾਓ। ਇੱਥੇ ਤੁਸੀਂ ਕੁੜੀਆਂ ਚਿੜੀਆਂ ਲਈ ਲੈਣੇ ਆ, ਤੁਸੀਂ ਮਿਡਲ ਲਈ ਲੈਣੇ ਆ, ਤੁਸੀਂ ਬਜ਼ੁਰਗਾਂ ਲਈ ਸੂਟ ਲੈਣੇ ਆ, ਸਾਰਿਆਂ ਦੇ ਲਈ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ। ਆਹ ਦੇਖੋ, ਕਹਿੰਦੇ ਲਵੈਂਡਰ ਕਲਰ ਸਾਨੂੰ ਸਭ ਤੋਂ ਜ਼ਿਆਦਾ ਪਿਆਰਾ ਆ ਤੇ ਇਹ ਵੀ ਸਾਡੇ ਕੋਲ ਹੈਗਾ। ਆਹ ਤੁਸੀਂ ਚੈੱਕ ਕਰ ਲਓ। ਗਾਰੰਟੀ ਇਸ ਗੱਲ ਦੀ ਦਿੰਨੇ ਆ ਵੀ ਜਿਹੜਾ 50,000 ਰੁਪਇਆ ਬਾਜ਼ਾਰ ਤੁਸੀਂ ਲਾਉਣਾ, ਸਾਡੇ ਕੋਲ ਆ ਜਾਓ, 50,000 ਦਾ ਕੱਪੜਾ ਇੱਥੇ ਤੁਹਾਨੂੰ ਅਸੀਂ ਸਿਰਫ 20,000 ਰੁਪਏ ਦੇ ਦੇਣਾ। ਆਹ ਹੁਣ ਤੁਸੀਂ ਚੈੱਕ ਕਰੋ ਘੇਰੇ, ਆਹ ਤੁਸੀਂ ਫਰੰਟ ਚੈੱਕ ਕਰੋ, ਆਹ ਤੁਸੀਂ ਕੰਟਰਾਸਟ ਡਿਜ਼ਾਈਨ ਚੈੱਕ ਕਰੋ, ਦੁਪੱਟੇ ਚੈੱਕ ਕਰੋ। ਮਤਲਬ ਹਰ ਪੱਖੋਂ ਤੁਹਾਡਾ ਫਾਇਦਾ ਕਰਨਾ ਆ, ਫਾਇਦਾ ਕਰਨਾ ਤੇ ਫਾਇਦਾ ਕਰਨਾ।
ਦੇਖੋ ਜੀ, ਆਹ ਚੈੱਕ ਕਰੋ ਜੀ, ਆ ਗਏ ਮੋਰ ਕਾਲੇ ਸੂਟ ਤੇ। ਚੈੱਕ ਕਰੋ ਜੀ, ਡਿਜ਼ਾਈਨਰ ਦੁਪੱਟੇ, ਕਾਲੇ ਸੂਟ ਤੇ ਬਣੇ ਮੋਰ, ਨੈਚੁਰਲ ਕਰੇਵ ਦਾ ਸੂਟ ਤੇ ਰੇਟ ਬਾਜ਼ਾਰ 'ਚ 3500, ਸਾਡਾ 1750 ਜੀ।
ਦੇਖੋ, 1750 ਦੇ ਵਿੱਚ ਇੱਕ ਡਿਜ਼ਾਈਨ ਨਹੀਂ, ਦੋ ਡਿਜ਼ਾਈਨ ਨਹੀਂ, ਸਾਡੇ ਕੋਲ ਜਿੰਨੇ ਮਰਜ਼ੀ ਡਿਜ਼ਾਈਨ ਤੁਸੀਂ ਲੈ ਜਾਓ। ਆਹ ਦੇਖੋ, ਇਹਦਾ ਸਾਡੇ ਕੋਲ ਸਟਾਰਟਿੰਗ ਰੇਂਜ ਹੈਗੀ ਆ 500, 600, 700, 800, 1000 ਹਨਾ। ਹੁਣ ਤੁਸੀਂ ਜੇ ਕਹਿੰਦੇ ਵੀ ਬੁਟੀਕਾਂ ਵਾਲੇ ਸੂਟ ਲੈਣੇ ਆ, ਪਾਰਟੀ ਵੇਅਰ ਸੂਟ ਲੈਣੇ, ਤਾਂ ਆਹ ਹੁਣ ਨਿਗਾਹ ਮਾਰ ਲਿਓ ਇੱਕ ਵਾਰੀ।
ਲਓ ਜੀ, ਆਹ ਚੈੱਕ ਕਰੋ ਜੀ, ਪਾਰਟੀ ਵੇਅਰ ਸੂਟ ਡਿਜ਼ਾਈਨ ਨਵੇਂ ਤੋਂ ਨਵੇਂ, ਬਾਜੂ ਬਣੇ ਪਹੁੰਚੇ। ਆਹ ਚੈੱਕ ਕਰੋ ਜੀ, ਵਰਕ ਕੀਤਾ ਚੈੱਕ ਕਰੋ। ਆਹ ਚੱਕੋ ਬਾਜੂ ਬਣੇ, ਦੇਖੋ ਸ਼ਾਨਦਾਰ ਚੀਜ਼ਾਂ, ਨਵੀਆਂ ਚੀਜ਼ਾਂ। ਆਹ ਚੈੱਕ ਕਰੋ ਜੀ ਘੇਰਾ, ਸਿੰਪਲ ਸੋਬਰ ਤੇ ਬੁਟੀਕ ਆਈਟਮਾਂ,
ਦੇਖੋ, ਸੂਟ ਤਾਂ ਸੋਹਣੇ ਆ ਨਾ, ਦੇਖੋ ਸੂਟਾਂ ਦੇ ਉੱਤੇ ਕਿੰਨੀਆਂ ਸੋਹਣੀਆਂ ਕਢਾਈਆਂ। ਦੁਪੱਟੇ ਚੈੱਕ ਕਰ ਲਓ, ਦੁਪੱਟੇ ਉਦੋਂ ਵੀ ਜ਼ਿਆਦਾ ਤੁਹਾਨੂੰ ਸੋਹਣੇ ਸੋਹਣੇ ਦੇਈ ਜਾਂਦੇ ਅਸੀਂ।
ਡਿਜ਼ਾਈਨ ਭਾਜੀ ਇੱਕ ਤੋਂ ਇੱਕ। ਆ ਚੈੱਕ ਕਰੋ ਜੀ, ਮੋਤੀਆਂ ਤੇ ਹੈਂਡ ਵਰਕ ਦਾ ਕੰਮ ਆ ਜੀ। ਦੇਖੋ ਰੈੱਡ, ਮਜੰਟਾ, ਜਿਹੋ ਜਿਹੇ ਮਰਜ਼ੀ ਰੰਗ ਲੈ ਲਓ, ਮੂੰਗੀਆ ਰੰਗ ਵੀ ਆ ਗਿਆ ਜੀ। ਦੁਪੱਟਾ ਚੈੱਕ ਕਰ ਲਓ ਜੀ, ਦੁਪੱਟਾ ਕਿੰਨਾ ਮੜਿਆ ਪਿਆ, ਦੇਖੋ ਜੀ ਪੂਰਾ ਮੜਿਆ ਪਿਆ ਦੁਪੱਟਾ।
ਦੇਖੋ, ਹਰ ਪੱਖੋਂ ਮਤਲਬ ਹਨਾ, ਜੇ ਆਪਾਂ ਜਿਹੜੀ ਗੱਲ ਕਰ ਲਈਏ, ਹਰ ਪੱਖੋਂ ਤੁਹਾਡੇ ਅਸੀਂ ਫਾਇਦੇ ਕਰੀ ਜਾਂਦੇ ਆ। ਵੀ ਚੀਜ਼ਾਂ ਚੈੱਕ ਕਰ ਲਓ, ਦੁਪੱਟੇ ਚੈੱਕ ਕਰ ਲਓ। 8-8 ਹਜ਼ਾਰ ਵਾਲੇ ਸੂਟ ਤੁਹਾਨੂੰ ਅਸੀਂ 35-3500, 4-4000 ਰੁਪਏ ਦੇ ਵਿੱਚ ਦੇਣੇ ਆ।
ਦੇਖੋ ਜੀ, ਸ਼ੀਸ਼ੇ ਨਾਲ ਮੜਿਆ ਹੋਇਆ ਸੂਟ, ਦੇਖੋ ਸਿੰਪਲ ਸੋਬਰ ਘੇਰਾ ਤੇ ਦੁਪੱਟੇ ਤੇ ਸੇਮ ਕੰਮ ਕੀਤਾ, ਕਾਰੀਗਰਾਂ ਦੀਆਂ ਮਿਹਨਤਾਂ ਬਹੁਤ ਲੱਗੀਆਂ।
ਦੇਖੋ, ਰੰਗ ਵੀ ਯੈਲੋ ਆ ਨਾ, ਰੰਗ ਤਾਂ ਇਹ ਸੋਹਣਾ, ਪਰ ਇਹਦੇ ਵਿੱਚ ਕਹਿੰਦੇ ਡਿਜ਼ਾਈਨ ਇੰਨੇ ਟੌਪ ਦੇ ਆ ਗਏ ਆ, ਇਦਾਂ ਦੀ ਡਿਜ਼ਾਈਨਿੰਗ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੀ।
ਡਿਜ਼ਾਈਨ ਆ ਵੀ ਚੈੱਕ ਕਰੋ ਜੀ, ਦੇਖੋ ਬਾਜੂ ਕਿੰਨੇ ਹੈਵੀ ਆ, ਸੂਟ ਕਿੰਨਾ ਸ਼ਾਨਦਾਰ ਆ। ਮੈਂ ਕਹਿੰਦਾ ਵੱਖਰੀਆਂ ਚੀਜ਼ਾਂ ਹੀ ਬਾਜ਼ਾਰ ਨਾਲੋਂ ਹਟ ਕੇ।
ਬਾਈ ਜੀ, ਸੂਟਾਂ ਦੇ ਵਿੱਚ ਤਾਂ ਤੁਸੀਂ ਰਿਕਾਰਡ ਤੋੜੇ ਆ ਨਾ। ਕਿਸੇ ਨੇ ਲਹਿੰਗੇ ਲੈਣੇ ਆ, ਗਾਊਨ ਲੈਣੇ ਆ, ਡਰੈਸਾਂ ਲੈਣੀਆਂ, ਉਹਦੇ ਵਿੱਚ ਵੀ ਮੈਨੂੰ ਦੱਸੋ ਵੀ ਕੋਈ ਖਾਸ ਫਾਇਦਾ ਐਤਕੀ ਲੈ ਕੇ ਆਏ ਹੋ ਤੁਸੀਂ?
ਡਰੈਸਾਂ ਦੇ ਵਿੱਚ ਵੇਖੋ ਜੀ, ਧੱਕ ਪਾ ਦਾਂਗੇ ਧੱਕ। ਬਾਜ਼ਾਰ 'ਚ 2500 3000 ਰੇਟ ਆ, 1095 ਰੁਪਏ ਦੀ ਡਰੈਸ ਜੀ। ਮੈਂ ਕਹਿੰਦਾ ਆਹ ਚੈੱਕ ਕਰੋ ਜੀ ਡਿਜ਼ਾਈਨ, ਭਾਜੀ 1095 ਚ ਡਰੈਸਾਂ ਦਿਖਾ ਦਿਓ ਜੀ ਕਿੰਨੀਆਂ।
ਬਾਈ ਜੀ ਆਹ ਦੇਖੋ, 1095 ਤੋਂ ਬਾਅਦ 1295। ਤੁਸੀਂ ਹਨਾ ਬਾਜ਼ਾਰ ਚਲ ਜਾਓ, ਕਿਸੇ ਛੋਟੀ ਦੁਕਾਨ ਤੇ ਚਲ ਜਾਓ, ਤਾਂ ਵੀ ਆਹ ਰੇਟ ਨਹੀਂ ਮਿਲਣੇ, ਪਰ ਇੱਥੇ ਰੇਟ ਚੈੱਕ ਕਰੋ, 1295 ਦੇ ਵਿੱਚ ਤੁਹਾਨੂੰ ਅਸੀਂ ਆਹ ਦੇ ਦਿਆਂਗੇ। ਇੱਕ ਆਹ ਤੁਸੀਂ ਚੈੱਕ ਕਰ ਲਓ, ਕੋਈ 1000, 1100, 1200, ਆਹ ਦੇਖੋ 1095। ਮਤਲਬ ਫਾਇਦੇ ਹਰ ਪੱਖੋਂ ਤੁਹਾਡੇ ਅਸੀਂ ਠੋਕ ਕੇ ਕਰ ਰਹੇ ਹਾਂ। ਨਾ ਤਾਂ ਇਦਾਂ ਹੀ ਰੇਂਜ ਮਿਲਣੀ ਆ। ਸਾਡੇ ਕੋਲ ਸਸਤੀਆਂ ਚੀਜ਼ਾਂ ਹੈਗੀਆਂ ਆ 1000, 1100, 1200, ਪਰ ਉਦੋਂ ਉੱਪਰਲੀ ਚੀਜ਼ ਲਗਜ਼ਰੀ ਚੀਜ਼ਾਂ ਲੈਣੀਆਂ ਤਾਂ ਚੀਜ਼ਾਂ ਚੈੱਕ ਕਰੋ।
ਦੇਖੋ ਜੀ ਰਾਇਲ ਕਲਾਸ ਡਰੈਸਾਂ ਜੀ, ਬਾਜ਼ਾਰ 'ਚ ਪਏ 25 25 30 30 ਹਜ਼ਾਰ ਦੀਆਂ ਡਰੈਸਾਂ ਤੇ 5000, 7000, 8000। ਆ ਚੈੱਕ ਕਰੋ ਜੀ ਵਰਕ। ਆ ਬੁਟੀਕ ਆਈਟਮਾਂ ਵੱਡੇ ਵੱਡੇ ਸ਼ੋਰੂਮਾਂ 'ਚ ਲਾਉਂਦੇ ਆ ਸ਼ੈੱਲ, ਆ ਮੋਹਾਲੀ ਵਾਲੇ, ਚੰਡੀਗੜ੍ਹ ਵਾਲੇ ਇਹੋ ਜੀਆਂ ਡੰਮੀਆਂ ਤੇ ਲਾ ਲਾ 25 25 30 30 ਹਜ਼ਾਰ ਦੀਆਂ ਡਰੈਸਾਂ ਦਿੰਦੇ ਆ। ਸਾਡੇ ਕੋਲ 5000, 7000, ਕੋਈ 8000 ਚ ਆ। ਦੇਖੋ ਜੀ ਕਿੰਨੀਆਂ ਸ਼ਾਨਦਾਰ ਡਰੈਸਾਂ ਜੀ, ਨਵੀਆਂ ਡਰੈਸਾਂ।
ਦੇਖੋ ਜੀ, ਕੋਈ ਤੁਹਾਨੂੰ ਅਸੀਂ 3000 ਰੁਪਏ ਦੇ ਦਿਆਂਗੇ, ਕੋਈ 3500 ਚ ਦੇ ਦਿਆਂਗੇ, ਕੋਈ ਤੁਹਾਨੂੰ ਅਸੀਂ ਦੇ ਦਿਆਂਗੇ 3400 ਰੁਪਏ। ਜਾਂ ਦੇਖੋ ਤੁਹਾਨੂੰ 3450 ਰੁਪਏ ਦੇ ਵਿੱਚ ਬੜਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਦਾਂ ਦੀਆਂ ਚੀਜ਼ਾਂ ਤੁਹਾਨੂੰ ਆਪਾਂ ਦੇ ਦੇਣੀਆਂ। ਮਤਲਬ ਸੂਟ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਲਹਿੰਗੇ ਦੇ ਉੱਤੇ ਬਹੁਤ ਵੱਡੀ ਸੇਲ ਚੱਲ ਰਹੀ ਹੈ। ਤੁਸੀਂ ਆਉਣਾ MATU SHREE DASTAR ਦੇ ਸਟੋਰ ਤੇ, ਬਾਘੇਪੁਰਾਣੇ ਆ ਮੋਗਾ ਰੋਡ ਤੇ, ਜਿੱਥੇ ਤੁਹਾਡੇ ਬਹੁਤ ਸਾਰੇ ਫਾਇਦੇ ਹੋਣੇ ਆ। ਗਰੰਟੀ ਇਸ ਗੱਲ ਦੀ ਆ ਵੀ 50,000 ਦਾ ਕੱਪੜਾ 20,000 ਦੇ ਕੇ ਭੇਜਾਂਗੇ। ਆ ਜਾਓ।
ਦੇਖੋ ਜੀ ਇੱਥੇ ਕੋਟ ਪੈਂਟ, ਕੁੜਤੇ ਪਜਾਮੇ, ਲਹਿੰਗੇ, ਚਾਹੇ ਤੁਸੀਂ ਜੈਂਟਸ ਦੀ ਕੋਈ ਵੈਰਾਈਟੀ ਲੈਣੀ ਹੈ, ਕੁੜਤੇ ਪਜਾਮੇ, ਬਾਸਕਟਾਂ, ਸ਼ੇਰਵਾਨੀਆਂ, ਕੋਟ ਪੈਂਟ, ਦਸਤਾਰਾਂ ਤੇ ਟਾਈਆਂ, ਇੱਕ ਛੱਤ ਹੇਠਾਂ ਤੁਹਾਡੇ ਪਰਿਵਾਰ ਦੇ ਵਿਆਹ ਸ਼ਾਦੀ ਦਾ ਅੱਜ ਮਾਹੌਲ ਆ ਗਿਆ ਤੇ ਸ਼ਾਪਿੰਗ ਇੱਕ ਜਗ੍ਹਾ ਤੋਂ ਹੀ ਕਰਿਓ, ਬਾਘੇ ਪੁਰਾਣੇ ਤੋਂ ਜੀ।
ਸੋ ਲਓ ਜੀ, ਹੁਣ ਛੇਤੀ ਛੇਤੀ ਆ ਜਾਓ, ਤੁਹਾਡੀ ਵੇਟ ਕਰਦੇ ਆ। ਆਉਣਾ ਬਾਘੇਪੁਰਾਣੇ ਆ ਮੋਗਾ ਰੋਡ ਤੇ MATU SHREE DASTAR ਦੇ ਸਟੋਰ ਤੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Bagha Purana.